ਫਤਿਹਗੜ ਚੂੜੀਆਂ ਦੇ ਨਜ਼ਦੀਕ ਗੱਦੀ ਸਤਿਗੁਰੂ ਬਾਬਾ ਮਹਾਦਾਸ ਜੀ ਬਲ ਬਾਵਾ ਵਿਖੇ ਬਾ ਤਮਾਮ ਐਗਜ਼ੈਕਟਿਵ ਕਮੇਟੀ ਬਾਬਾ ਮਹਾਦਾਸ ਜੀ ਬਲ ਬਾਵਾ, ਜਿਸ ਵਿੱਚ ਪ੍ਰਧਾਨ ਅਰੁਣ ਲਖਨਪਾਲ, ਪਵਨ ਨਈਅਰ, ਐਡਵੋਕੇਟ ਸਲਮਾਨ, ਵਿਨੋਦ ਕੁਮਾਰ ਕੇਛਾ, ਅਯੁੱਧਿਆ ਜੋਸ਼ੀ ਸਮੇਤ ਸਮੁੱਚੀ ਐਗਜ਼ੈਕਟਿਵ ਕਮੇਟੀ ਦੇ ਮੈਂਬਰਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਵਿਸਾਖੀ ਦੇ ਤਿਉਹਾਰ ਨੂੰ ਲੈ ਕੇ ਸਾਲਾਨਾ ਜੋੜ ਮੇਲਾ ਧੂਮਧਾਮ ਨਾਲ ਕਰਵਾਇਆ ਗਿਆ, ਜਿਸ ਵਿੱਚ ਸਾਬਕਾ ਕਾਂਗਰਸ ਦੇ ਐਮਐਲਏ ਹਰਪ੍ਰਤਾਪ ਅਜਨਾਲਾ, ਸੁਰੇਸ਼ ਬਬਲੂ ਸਮੇਤ ਅਹਿਮ ਸ਼ਖਸੀਅਤਾਂ ਵੱਲੋਂ ਮੇਲੇ 'ਚ ਸ਼ਿਰਕਤ ਕੀਤੀ ਗਈ। ਇਹਨਾਂ ਅਹਿਮ ਸ਼ਖਸੀਅਤਾਂ ਤੋਂ ਇਲਾਵਾ ਇਲਾਕੇ ਭਰ 'ਚੋਂ ਵੱਡੀ ਗਿਣਤੀ 'ਚ ਸੰਗਤਾਂ ਨੇ ਸ਼ਿਰਕਤ ਕਰਕੇ ਬਾਬਾ ਮਹਾਦਾਸ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਮੇਲਾ ਕਮੇਟੀ ਅਤੇ ਹੋਰਨਾਂ ਸੰਗਤਾਂ ਵੱਲੋਂ ਆਈਆਂ ਹੋਈਆਂ ਸੰਗਤਾਂ ਲਈ ਵੱਖ-ਵੱਖ ਪ੍ਰਕਾਰ ਦੇ ਲੰਗਰ ਵੀ ਲਗਾਏ ਗਏ। ਇਸ ਮੌਕੇ ਸੰਗਤਾਂ ਵਿੱਚ ਮੇਲੇ ਨੂੰ ਲੈ ਕੇ ਭਾਰੀ ਉਤਸ਼ਾਹ ਦਿਖਾਈ ਦੇ ਰਿਹਾ ਸੀ।
ये जी गद्दी सतगुरु बाबा महादास जी की है, जो कि दरबार श्री बलबाबा के नाम से विख्यात है। ये सन 1616 ईस्वी की गद्दी है जी। यहाँ तभी से हर साल जो है बैसाखी का पर्व बड़ी धूमधाम के साथ मनाया जाता है। और यहाँ से, इस गद्दी से जी देश परदेश से लोग जुड़े हुए हैं और सभी की मनोकामनाएं पूरी होती है। और ऐसा कोई भी नहीं है कि जो महाराज जी के से निराश होके जाए। जो भी मनोकामनाएं लोग लेके आते हैं, वो पूरी होती हैं। यहाँ जी सरोवर है, अपना मंदिर का गौशाला है, बौली साहब है, जो कि लोग स्नान करते हैं और विदेशों में भी यहाँ बौली साहिब का जल लोग ले लेके जाते हैं। तो जी हर साल 13 अप्रैल को ही बैसाखी का पर्व मनाया जाता है और जी यही यहाँ का इतिहास है। सन 1616 ईस्वी की गद्दी महाराज जी की है।
ਬਾਬਾ ਜੀ ਦਾ ਦਿਹਾੜਾ ਅੱਜ ਬੜੀ ਧੂਮਧਾਮ ਨਾਲ ਮਨਾਇਆ ਗਿਆ। ਵਿਸਾਖੀ ਦਾ ਦਿਹਾੜਾ ਹਰ ਸਾਲ ਦੀ ਤਰ੍ਹਾਂ ਪੁਰਾਤਨ ਚੱਲਦਾ ਆ ਰਿਹਾ ਵਾ। 1600 ਕਿੰਨੇ ਚ ਬਾਬਾ ਜੀ ਸਾਡੇ ਪਹਿਲੇ ਬਾਬਾ ਮਹਾਂਦਾਸ ਜੀ ਹੋਏ ਆ ਤੇ ਉਹਨਾਂ ਦਾ 14 ਉਹਨਾਂ ਦੀਆਂ ਗੱਦੀਆਂ ਹੋਈਆਂ। ਹਾਂਜੀ, ਲਾਸਟ ਜਿਹੜੇ ਬਾਬਾ ਲਾਲ ਜੀ ਦਾਸ ਜੀ ਹੋਏ ਆ ਤੇ ਉਦੋਂ ਦਾ ਜਿਉਂ ਦਾ ਬਾਬਾ ਜੀ ਦੀ ਪਰੰਪਰਾ ਚੱਲਦੀ ਆਉਣ ਡਈ ਆ। ਬੜੀ ਧੂਮਧਾਮ ਨਾਲ ਵਿਸਾਖੀ ਦਾ ਦਿਹਾੜਾ ਜਿਹੜਾ ਮਨਾਇਆ ਜਾਂਦਾ ਇੱਥੇ। ਹਾਂਜੀ, ਇੱਥੇ ਬਹੁਤ ਕੁਛ ਆ ਬਾਬਾ ਜੀ ਦਾ ਮਤਲਬ ਬਾਬਾ ਜੀ ਹਰ ਚੀਜ਼ ਮਤਲਬ ਸ਼ਰਧਾ ਦੇ ਨਾਲ ਦਿੰਦੇ ਆ, ਸ਼ਰਧਾ ਵਾਲਾ ਬੰਦਾ ਹੋਏ ਕੋਈ। ਹਾਂਜੀ, ਹਰਿਦੁਆਰ ਹੈ ਬਾਬਾ ਜੀ ਦੀ ਸਰਾਂ, ਉੱਥੇ ਵੀ 9 ਤਰੀਕ ਨੂੰ ਭੰਡਾਰਾ ਕਰਕੇ ਆਏ ਆ। ਉਹ ਜਿਹੜਾ ਭੰਡਾਰਾ ਵਾ, ਉਹ ਸਾਡੇ ਪਹਿਲੇ ਪ੍ਰਧਾਨ ਸਵਰਗੀ ਸ਼ਾਮ ਲਾਲ ਜੀ ਸ਼ਰਮਾ ਜੀ ਨੇ ਉਹ ਸ਼ੁਰੂ ਕੀਤਾ ਸੀਗਾ ਉੱਥੇ, ਤੇ ਉਹ ਵੀ 9 ਤਰੀਕ ਨੂੰ ਕਰਕੇ ਆਏ ਆ। ਉਸ ਤੋਂ ਬਾਅਦ ਵਿਸਾਖੀ ਦਾ ਦਿਹਾੜਾ ਇੱਥੇ ਹੁੰਦਾ ਵਾ। ਹਾਂਜੀ, ਬੜੀ ਪੁਰਾਤਨ ਜਗ੍ਹਾ ਵਾ ਤੇ।